ਬਹੁਤ ਹੀ ਖੂਬਸੂਰਤ ਕਸ਼ਣ, ਧੰਨ ਧੰਨ ਬਾਬਾ ਈਸ਼ਰ ਸਿੰਘ ਸਪੋਰਟਸ ਕਲੱਬ ਦਾ ਉਦਘਾਟਨ ਸ਼੍ਰੀ ਰਵੀ ਗੋਇਲ ਜੀ ਆਪਣੇ ਕਰ ਕਮਲਾਂ ਨਾਲ। ਬੋਲੇ ਸੋ ਨਿਹਾਲ। ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸ਼ੁਭ ਦਿਹਾੜਾ ਹੈ ਸਾਡੇ jagraon ਦੇ ਲਈ, ਸਾਡੇ jagraon ਦੇ ਨੌਜਵਾਨਾਂ ਦੇ ਲਈ। ਏਪੀ ਰਿਫਾਈਨਰੀ jagraon, ਇਹ ਉਹ ਨਾਮ ਹੈ ਜਿਹੜਾ ਕਿ ਹਰ ਇੱਕ ਆਮ ਨਾਗਰਿਕ, ਖਾਸ ਦੇ ਤਾਂ ਜ਼ੁਬਾਨ ਤੇ ਹੈ ਹੀ, ਇਹਨਾਂ ਨੇ ਆਮ ਨਾਗਰਿਕ ਦੇ ਦਿਲਾਂ ਦੇ ਵਿੱਚ ਵੀ ਇੰਨੀ ਜਗ੍ਹਾ ਬਣਾ ਲਈ ਆਪਣੇ ਨੇਕ ਕੰਮਾਂ ਦੇ ਕਾਰਨ। ਤੇ ਜਦੋਂ ਤੋਂ ਇਹ ਧੂਰੀ ਤੋਂ jagraon ਆਏ ਨੇ, ਇਹਨਾਂ ਨੇ jagraon ਦੀ ਧਰਤੀ ਨੂੰ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਪਵਿੱਤਰ ਧਰਤੀ, ਧੰਨ ਧੰਨ ਬਾਬਾ ਈਸਰ ਸਿੰਘ ਜੀ ਦੀ ਪਵਿੱਤਰ ਧਰਤੀ ਤੇ ਲਾਲਾ ਲਾਜਪਤ ਰਾਏ ਵਰਗੇ ਸੁਤੰਤਰਤਾ ਸੈਨਾਨੀਆਂ ਜੀ ਦੀ ਇਹ ਪਵਿੱਤਰ ਧਰਤੀ ਨੂੰ ਜੋ ਮਾਣ ਦਿੱਤਾ ਹੈ, ਸਾਰੇ jagraon ਵਾਸੀ ਇਹਨਾਂ ਦੇ ਸ਼ੁਕਰਗੁਜ਼ਾਰ ਹੈ। ਮੇਰੀ ਮੁਰਾਦ ਹੈ ਏਪੀ ਰਿਫਾਈਨਰੀ ਦੇ ਮਾਲਕ ਰਵੀ ਗੋਇਲ ਜੀ, ਤਾੜੀਆਂ ਦੇ ਨਾਲ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਹਨਾਂ ਦੇ ਨਾਲ ਹੀ ਉਹਨਾਂ ਦੇ ਬੇਟੇ, ਜਿਨ੍ਹਾਂ ਨੇ ਆਹ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਮੇਰਾ ਖਿਆਲ ਪੇਸ਼ ਕਰਦੇ, ਪਰ ਆਹ ਸਮੇਂ ਜਿਹੜਾ ਇੱਕ ਉਸ ਪਰਮਾਤਮਾ ਦਾ ਦੂਤ ਬਣ ਕੇ ਤੇ ਜਿਹੜਾ ਇਨਸਾਨ ਹਰ ਇੱਕ ਗਲਤ ਕੰਮ ਨੂੰ ਮੂੰਹ ਤੇ ਕਹਿਣ ਵਾਲਾ ਹੈ, ਅੱਜ ਵੀ ਕਹੂਗਾ ਇੱਕ ਕੰਮ ਨੂੰ ਉਹ ਇਨਸਾਨ, ਤਾਂ ਇਹ ਸਾਡੀ ਆਡੀਅੰਸ ਦੇਖੇਗੀ। ਮੈਨੂੰ ਦੱਸਦੇ ਹੋਏ ਖੁਸ਼ ਨਹੀਂ ਕਿਉਂ, ਉਹਦੇ ਨਾਲ ਇਹ ਹੈ ਕਿ ਅਗਲੀ ਵਾਰੀ ਫਿਰ ਉਹ ਗਲਤੀ ਨਹੀਂ ਹੁੰਦੀ। ਮੇਰੀ ਮੁਰਾਦ ਹੈ ਨੌਜਵਾਨ ਸ਼ਖਸੀਅਤ ਭੁਵਨ ਗੋਇਲ ਜੀ, ਸਾਡੇ ਡਾਇਰੈਕਟਰ ਸਾਹਿਬ, ਉਹਨਾਂ ਦੇ ਨਾਲ ਹੀ ਸਾਡੇ ਕੋਲ ਪਹੁੰਚੇ ਨੇ, ਜਿਨ੍ਹਾਂ ਦਾ ਭੁਵਨ ਜੀ ਦੇ ਮਨ 'ਚ ਬੜਾ ਸਤਿਕਾਰ ਹੈ, ਇਕੱਲੇ ਉਹਨਾਂ ਦੇ ਨਹੀਂ, ਮੈਂ ਵੀ ਸ਼ੁਰੂ ਤੋਂ ਕਈ ਸਾਲਾਂ ਤੋਂ ਉਹ ਸ਼ਖਸੀਅਤ ਨੂੰ ਸਮਰਪਿਤ ਦੇਖਦਾ, ਸਮਰਪਣ ਭਾਵਨਾ ਦੇ ਨਾਲ। ਮੇਰੀ ਮੁਰਾਦ ਹੈ ਬਹੁਤ ਹੀ ਸਤਿਕਾਰਯੋਗ, ਸਾਡੀ ਹਰਿਆਵਲ ਲਹਿਰ ਨੂੰ ਪੂਰਾ jagraon ਹਰਿਆ ਭਰਿਆ ਕਰਨ ਵਾਲੇ ਸ਼ਖਸੀਅਤ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੋਕਾਂ ਨੂੰ ਜੋੜਨ ਵਾਲੇ ਸ਼੍ਰੀ ਪ੍ਰਵੀਨ ਜੀ, ਤਾੜੀਆਂ ਦੇ ਨਾਲ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਤੇ ਪਿਆਰਾ ਨੌਜਵਾਨ ਹਮੇਸ਼ਾ ਹੀ ਭੁਵਨ ਜੀ ਦੇ ਨਾਲ ਹਰ ਪ੍ਰੋਗਰਾਮ 'ਚ ਸ਼ਾਮਲ ਹੁੰਦੇ ਆ ਤੇ ਅੱਜ ਵੀ, ਅੱਜ ਤਾਂ ਉਹਨਾਂ ਦੇ ਮਤਲਬ ਦਾ ਪ੍ਰੋਗਰਾਮ ਹੈਗਾ ਹਨਾ, ਭੁਵਨ ਜੀ ਨੇ ਉਹਨਾਂ ਨੂੰ ਸਾਡੇ ਨਾਲ ਜੋੜ ਦੇਣਾ। ਦਿਵਾਂਸ਼ੂ ਜੀ ਸਾਡੇ ਵਿਚਕਾਰ ਪਹੁੰਚੇ ਨੇ, ਤਾੜੀਆਂ ਦੇ ਨਾਲ ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ। ਤੇ ਅਸੀਂ ਖੁਸ਼ਕਿਸਮਤ ਹੈ ਭੁਵਨ ਜੀ ਕਿ ਆਪਾਂ ਨੂੰ ਉਹ ਸ਼ਖਸੀਅਤ ਦਾ ਆਸ਼ੀਰਵਾਦ ਮਿਲ ਰਿਹਾ ਜਿਹੜੀ ਕਿ ਉਸ ਪਰਿਵਾਰ ਚੋਂ ਹੈ, ਜਿਸ ਪਰਿਵਾਰ ਦੇ ਨਾਲ ਪੂਰਾ ਵਰਲਡ jagraon ਨੂੰ ਜਾਣਦਾ ਹੈ। ਮੇਰੀ ਮੁਰਾਦ ਹੈ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਉਹਨਾਂ ਦੇ ਭਤੀਜੇ ਸਾਡੇ ਕੋਲ ਬਾਬਾ ਜੀ ਪਹੁੰਚੇ ਨੇ, ਤਾੜੀਆਂ ਦੇ ਨਾਲ ਜ਼ੋਰਦਾਰ ਉਹਨਾਂ ਦਾ ਸਵਾਗਤ। ਜੀ ਆਇਆਂ ਨੂੰ ਬਾਬਾ ਜੀ, ਬਹੁਤ ਹੀ ਵਧੀਆ ਕੀਰਤਨ, ਬਹੁਤ ਹੀ ਚੰਗੀ ਸਿਹਤ। ਤੇ ਨਾਲ ਹੀ ਦੇਖ ਰਹੇ ਹੋ ਇਹ ਸਾਡੇ ਅੱਜ ਦਾ ਜਿਹੜਾ ਸਮਾਗਮ ਹੈ ਏਪੀ ਰਿਫਾਈਨਰੀ ਤੇ ਕਰ ਭਲਾ ਹੋ ਭਲਾ ਸਮਾਗਮ ਵੱਲੋਂ ਸਪਾਂਸਰਡ ਹੈ। ਉਸ Sosaity ਦੇ ਨੌਜਵਾਨ ਜਿਨ੍ਹਾਂ ਦੇ ਕਹਿਣ ਤੇ ਭੁਵਨ ਜੀ ਵਰਗੀ ਸ਼ਖਸੀਅਤ ਪੂਰਾ ਵਿਸ਼ਵਾਸ ਕਰਦੇ ਹੈ, ਉਹ ਹੈ ਸਾਡੇ ਚੇਅਰਮੈਨ ਅਮਿਤ ਅਰੋੜਾ ਜੀ। ਤਾੜੀਆਂ ਨਾਲ ਸਵਾਗਤ। ਸਾਡੇ ਬਹੁਤ ਹੀ ਸਤਿਕਾਰਯੋਗ ਲੋਕ ਸੇਵਾ Sosaity ਦੇ ਵੀ ਟਰੈਜ਼ਰਰ ਨੇ, ਇੱਥੇ ਵੀ ਵੱਡੇ ਬਣ ਕੇ ਸਾਨੂੰ ਸਹਿਯੋਗ ਦਿੰਦੇ ਨੇ। ਮੇਰੀ ਮੁਰਾਦ ਹੈ ਮੇਰੇ ਵੱਡੇ ਵੀਰ ਸੁਨੀਲ ਬਜਾਜ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ। ਤੇ ਸਾਡੇ ਬਹੁਤ ਹੀ ਵਧੀਆ ਕਾਰਜ ਦੇ ਵਿੱਚ ਪੂਰਾ ਸਹਿਯੋਗ ਦੇਣ ਵਾਲੇ ਕਰ ਭਲਾ ਹੋ ਭਲਾ Sosaity ਦੇ ਬੜੇ ਕਰਮਠ ਮੈਂਬਰ ਵਿਸ਼ਾਲ ਸ਼ਰਮਾ ਜੀ, ਉਹਨਾਂ ਦਾ ਵੀ, ਜਿਨ੍ਹਾਂ ਨੇ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੀ ਵੀ ਲਵਾਰਿਸ ਡੈੱਡ ਬੋਡੀ ਦਾ ਸੰਸਕਾਰ ਹੁੰਦਾ, ਟੀਮ ਦੇ ਨਾਲ ਮੂਹਰੇ ਜਾਂਦੇ ਨੇ। ਬਹੁਤ ਹੀ ਪਿਆਰਾ ਵੀਰ, ਇਸ ਵੀਰ ਦਾ ਅੱਜ ਮੈਂ ਤਾਂ ਜ਼ਿਕਰ ਕਰੂੰਗਾ ਕਿਉਂਕਿ ਰਾਤ ਇਹਨੇ ਮੈਨੂੰ ਇੱਕ ਬਹੁਤ ਨੁਕਸਾਨ ਤੋਂ ਬਚਾ ਲਿਆ। ਮੇਰੇ ਤੋਂ ਮੇਰਾ ਸਕੂਟਰ ਦਾ ਪੈਟਰੋਲ ਖਤਮ ਹੋ ਗਿਆ ਸੀਗਾ, ਤਾਂ ਮੈਂ ਮਿਸਿਸ ਦੀ ਦਵਾਈ ਲੈਣ ਜਾ ਰਿਹਾ ਸੀ ਕਮਲ ਚੌਂਕ ਕੋਲੇ, ਤੇ ਮੈਨੂੰ ਯਾਦ ਆਈ ਕਿ ਮੇਰੇ ਨੀਰਜ ਕਟਾਰੀਆ ਦੀ ਦੁਕਾਨ ਨੇੜੇ ਹੈ। ਮੈਂ ਰੋੜ ਕੇ ਉੱਥੇ ਤੱਕ ਦਾ ਲੈ ਗਿਆ। ਇਹਨਾਂ ਨੇ ਮੈਨੂੰ ਇੱਕ ਬਾਕਸ ਦਿੱਤਾ ਟੋਪੀਆਂ ਵਾਲਾ, ਉਹ 'ਚ ਜਾ ਕੇ ਮੈਂ ਪੈਟਰੋਲ ਇਹਨਾਂ ਦੀ ਸਕੂਟਰੀ ਤੇ ਪਵਾ ਕੇ ਲਿਆਇਆ। ਇਸ ਲਈ ਡਬਲ ਤਾੜੀਆਂ। ਐ ਕੰਮ ਆ ਗਿਆ ਬੰਦੇ ਰਾਤ ਨੂੰ ਵੀ, ਤਾਂ ਬੜਾ ਵਧੀਆ ਲੱਗਿਆ, ਨਹੀਂ ਤਾਂ ਉੱਥੋਂ ਪੈਟਰੋਲ ਪੰਪ। ਵੀਰ ਸਿੰਘ ਜੀ।
ਬਹੁਤ ਖੁਸ਼ੀ ਹੋ ਰਹੀ ਹੈ ਜੀ ਤੇ ਕਰ ਭਲਾ ਹੋ ਭਲਾ Sosaity ਤੇ ਏਪੀ ਰਿਫਾਈਨਰੀ ਦੇ ਜਿਹੜੇ ਹੈਗੇ ਨੇ ਸਾਡੇ ਆਏ ਵੀਰ ਜੀ, ਇਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਜਿਹੜੇ ਇਹਨਾਂ ਨੇ ਬੱਚਿਆਂ ਲਈ ਇੰਨਾ ਸੋਚਿਆ। ਚਲੋ ਇਹਨਾਂ ਚੋਂ ਜੇ ਕੋਈ ਚੰਗੇ ਗੇਮ ਦੇ ਵਿੱਚ ਪਰਫਾਰਮ ਕਰਦੇ ਆ, ਜੋਬਾਂ ਮਿਲਦੀਆਂ, ਇਹਨਾਂ ਦੀ ਜ਼ਿੰਦਗੀ ਬਣ ਜੂਗੀ।
ਬਣ ਜੂ, ਬਣ ਜੂ, ਬਿਲਕੁਲ ਸਰ, ਹਾਂਜੀ।
ਬੇਰੁਜ਼ਗਾਰੀ ਜ਼ਿਆਦੇ ਆ, ਨਸ਼ੇ ਪੱਤੇ ਤੋਂ ਬਚੇ ਰਹਿਣਗੇ, ਬਸ ਇਹੀ ਆਪਣਾ ਟਾਰਗੇਟ, ਹੋਰ ਕੁਝ ਨਹੀਂ।
ਨਹੀਂ ਨਹੀਂ, ਤੁਹਾਡਾ ਤਾਂ ਜ਼ਿੰਦਗੀ ਸਮਰਪਿਤ ਕੀਤੀ ਹੋਈ ਹੈ ਜੀ ਤੁਸੀਂ, ਕੋਈ ਲਾਲਚ ਨਹੀਂ।
ਦੁਬਾਰੇ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਪ੍ਰਧਾਨ ਸਾਹਿਬ, ਮੈਂ ਕਿਹਾ ਜੀ ਪੂਰਾ ਜੀ ਪੂਰਾ।
ਮਨ ਪ੍ਰਸੰਨ ਹੈ? ਵਾਹ ਜੀ।
ਆ ਸਾਡੇ ਆ ਰਜਿੰਦਰ ਜੈਨ ਜੀ, ਇਹਨਾਂ ਨੇ ਵਿਚਾਰਿਆਂ ਨੇ ਰੋਜ਼ ਡੇਲੀ ਬਿਨ ਨਾਗਾ ਹਾਜ਼ਰੀ ਦਿੱਤੀ ਹੈ ਜੀ, ਜਿੰਨਾ
ਹਾਂਜੀ ਹਾਏ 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 ਹਾਏ।
ਤੇ ਬਹੁਤ ਇਹਨਾਂ ਨੇ ਸਹਿਯੋਗ ਕੀਤਾ।
ਇਹ ਹੈ ਜੀ ਇੰਨਾ ਹੀ।
ਮੈਂ ਤਾਂ ਇਹਨਾਂ ਤੋਂ ਬਹੁਤ ਜ਼ਿਆਦਾ, ਮੈਂ ਉੱਥੇ ਜਰਾ ਇਹਨਾਂ ਦਾ ਧੰਨਵਾਦ ਕਰਦਾ ਜੀ।
ਹਾਂਜੀ।
ਮੈਂ ਤਾਂ ਬਹੁਤ ਧੰਨਵਾਦ ਕਰਦਾ ਜੀ। ਜਿੱਦਾਂ ਹੁਣ ਆਟਾ ਦਾਲ ਸਕੀਮ ਜਾਂ ਹੋਰ ਚੀਜ਼ਾਂ ਸਰਕਾਰਾਂ ਚਲਾਉਂਦੀਆਂ ਜੀ, ਉਹਦੇ ਵਿੱਚ ਤਾਂ ਤੁਹਾਨੂੰ ਮੰਗਤੇ ਬਣਾ ਦਿੰਦੀਆਂ। ਇੱਥੇ ਜਿਹੜਾ ਬੰਦਾ ਇੱਕ ਵਾਰੀ ਜਿਹੜਾ ਜੰਮ ਗਿਆ, ਜਿਹੜਾ ਇੱਥੋਂ ਪੋਜੀਸ਼ਨਾਂ ਲੈ ਗਿਆ, ਨੌਕਰੀ ਮਿਲ ਗਈ, ਉਹਨੂੰ ਲੋੜ ਨਹੀਂ ਕਿਸੇ ਆਟੇ ਦਾਲ ਦੀ, ਫ੍ਰੀ ਲੈਣ ਦੀ।
ਜੀ, ਜੀ। ਹਾਏ ਹਾਏ। ਹਾਏ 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 ਹਾਏ।
ਇਹ ਉਦਾਂ ਦੇ ਆਟਾ ਦਾਲ ਨਹੀਂ ਦੇ ਰਹੇ, ਇਹ ਹਮੇਸ਼ਾ ਸਾਰੀ ਉਮਰ ਦੀ ਰੋਟੀ ਦੇ ਰਹੇ ਆ।
ਵਾਹ ਗੋਇਲ ਸਾਹਿਬ, ਦੇਖੋ, ਹਾਂ, ਬਹੁਤ ਵੱਡੀ ਗੱਲ।
ਇਹ ਸਾਰੀ ਉਮਰ ਦੀ ਰੋਟੀ ਦੇ ਰਹੇ ਆ, ਕਿਉਂਕਿ ਜਿਹੜਾ ਨੌਕਰੀ ਲੱਗ ਗਿਆ ਉਹਦਾ ਸਾਰਾ ਪਰਿਵਾਰ ਤਰ ਗਿਆ।
ਰੋਟੀ ਦੇ ਰਹੇ ਆ। ਤਰ ਗਿਆ,
ਇਸ ਕਰਕੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਵੀ ਜਿਹੜਾ ਇਹਨਾਂ ਨੇ ਇਸ ਪਾਸੇ ਨੂੰ ਚੱਲੇ ਆ।
ਚੱਲੇ।
ਹਾਂ, ਇਹਦੇ ਵਿੱਚ ਟਾਈਮ ਜ਼ਰੂਰ ਵੱਧ ਲੱਗੇਗਾ। ਹੁਣ ਇੱਕ ਦਿਨ ਲੰਗਰ ਲਾਤਾ ਤੇ ਦੂਜੇ ਦਿਨ ਵਿਚਾਰਾ ਕਿੱਥੋਂ ਖਾਏਗਾ?
ਹਾਂ।
ਇਸ ਕਰਕੇ ਇਹ ਜਿਹੜਾ ਇਹਨਾਂ ਦਾ ਲੰਗਰ ਆ ਨਾ, ਇਹ ਰੁਕਣ ਵਾਲਾ ਨਹੀਂ ਹੈ।
ਇਹ ਪੱਕਾ ਲੱਗ ਗਿਆ।
ਹਾਂ, ਵਾਹ।
ਇਹ ਰੁਕਣ ਵਾਲਾ ਨਹੀਂ ਹੈ।
ਇਹ ਬਾਬੇ ਨਾਨਕ ਦੇ 20 ਰੁਪਏ ਵਾਲੇ ਲੰਗਰ ਵਾਂਗੂ ਚੱਲੂਗਾ।
ਉੱਦਾਂ ਹੀ ਚੱਲੇਗਾ।
ਹਾਂਜੀ।
ਤੇ ਸਭ ਤੋਂ ਵੱਡੀ ਗੱਲ ਹੈਗੀ ਕਿ ਇੱਕ jagraon ਦੇ ਵਿੱਚ ਇੰਟਰਨੈਸ਼ਨਲ ਲੈਵਲ ਦੀ ਸਾਰੀ ਸਹੂਲਤ ਦੇਣੀ ਬਹੁਤ ਵੱਡੀ ਗੱਲ ਆ। ਮੈਂ ਤਾਂ ਕਿਹਾ ਗਾਂਹ ਵੀ ਸਾਡੇ ਨਾਲ ਇਦਾਂ ਹੀ ਜੁੜੇ ਰਹਿਣ। ਮੈਂ ਜਿੰਨਾ ਹੋ ਸਕੇਗਾ ਮੈਂ ਪੂਰਾ ਤੁਹਾਡੇ ਨਾਲ ਆ।
Thank you ਜੀ। ਆਪ ਖੁਦ ਉਦਾਹਰਨ
ਸਿੰਘ ਦਾ ਤੇ ਪੰਜਾਬ ਵੇਟ ਲਿਫਟਿੰਗ ਐਸੋਸੀਏਸ਼ਨ ਦਾ ਐਡਵਾਈਜ਼ਰ ਵੀ ਆ।
ਵਾਹ ਜੀ।
ਹਾਂਜੀ।
Thank you sir, ਬਹੁਤ ਬਹੁਤ ਸ਼ੁਕਰੀਆ ਸਰ। ਪਹਿਲਾ ਕਦਮ ਰੱਖਿਆ ਅੱਜ, ਪਹਿਲਾ ਕਦਮ ਰੱਖਿਆ, ਬਸ ਐਂ ਕਹਿ ਦੋ, ਐਦਾਂ ਹੀ ਆਸ਼ੀਰਵਾਦ ਰਹੇਗਾ।
ਇੱਦਾਂ ਇਹਨਾਂ ਦਾ ਆਸ਼ੀਰਵਾਦ ਰੱਖੋ ਬੱਚਿਆਂ ਤੇ ਜੀ।
ਹਾਂਜੀ।
ਬਾਕੀ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
Thank you.
ਜਿਹਨੂੰ ਇਹ ਕੋਸ਼ਿਸ਼ ਕਰ ਰਹੇ ਨੇ ਮੇਨਟੇਨ ਕਰੇ ਵਧਾਉਣ ਦੀ ਅੱਛੀ, ਇਹਦੇ ਉੱਪਰ ਕੋਈ ਚੀਜ਼ ਨਹੀਂ ਹੈ। ਬੱਚੇ ਦੀ ਹੈਲਥ ਅੱਛੀ ਆ। ਜ਼ਮਾਨਾ ਇਹ ਆ ਗਿਆ, ਹੈਲਥ ਨੂੰ ਲੋਕ ਭੁੱਲ ਹੀ ਜਾਂਦੇ ਨੇ।
ਭੁੱਲ ਹੀ ਜਾ।
ਇਹ ਹੈਲਥ ਨੂੰ ਮਤਲਬ ਕਿ ਬੂਸਟ ਕਰ ਰਹੇ ਨੇ, ਬਹੁਤ ਅੱਛੀ ਗੱਲ ਹੈ।
ਨਹੀਂ ਸਰ, ਬਿਲਕੁਲ ਮੈਂ ਤੁਹਾਡੇ ਹੀ ਕਹਾਂਗੇ ਜੀ, ਹਨਾ, ਤੁਹਾਡਾ ਬਹੁਤ ਵੱਡਾ ਯੋਗਦਾਨ ਹੈ, ਮੈਂ ਦੇਖ ਰਿਹਾ 40 ਸਾਲਾਂ।
ਸਾਰਿਆਂ ਵਾਸਤੇ ਹੀ ਅਰਦਾਸ ਹੈ।
ਹਾਂਜੀ।
ਹਾਂਜੀ, ਆਪਣੇ ਸਰਬੱਤ ਦੇ ਭਲੇ ਵਾਸਤੇ ਹੀ।
ਹਾਂਜੀ।
ਜਿਵੇਂ ਕਰ ਭਲਾ ਹੋ ਭਲਾ ਨੇ ਇਹ ਆਪਣੇ ਬੱਚਿਆਂ ਵਾਸਤੇ ਕੀਤਾ ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾਂ ਚ ਰੱਖੇ।
ਟੀਮ ਹੈ। ਆਏ ਹਾਏ, ਵਾਹ ਜੀ।
ਸਾਰੇ ਪਰਿਵਾਰ ਨੂੰ।
ਆਓ ਜੈਕਾਰਾ ਲਾਈਏ ਬਾਬਾ ਜੀ ਲਈ, ਬੋਲੇ ਸੋ ਨਿਹਾਲ ਜੀ ਸਰ।
ਉਹ ਕਹਿੰਦੇ ਹਨੇਰੇ ਨਾਲੋਂ ਕੋਸਣ ਨਾਲੋਂ ਚੰਗਾ, ਹਨੇਰੇ ਨੂੰ ਕੋਸਣ ਨਾਲੋਂ ਚੰਗਾ ਹੈ ਇੱਕ ਦੀਵਾ ਜਲਾ ਦੇਣਾ।
ਆਏ ਹਾਏ ਹਾਏ ਹਾਏ, ਬਿਲਕੁਲ।
ਅਸੀਂ ਨਸ਼ੇ ਦੇ ਖਿਲਾਫ ਭਾਸ਼ਣ ਦਿੰਦੇ ਹਾਂ, ਉਹਦੇ ਵਿੱਚ ਪ੍ਰੈਕਟੀਕਲ ਕੰਮ ਕਰ ਰਹੇ ਹਾਂ।
ਕਰ ਰਹੇ ਹਾਂ, ਹਾਂਜੀ।
ਐਸੇ ਹੋਰ ਜਿਮ ਸ਼ੁਰੂ ਹੋਣ ਤਾਂ ਹਸਪਤਾਲਾਂ ਦੀ ਛੁੱਟੀ ਹੋ ਜਾਏਗੀ।
ਵਾਹ ਜੀ ਵਾਹ, ਵਾਹ ਜੀ ਵਾਹ, ਬਿਲਕੁਲ।
ਬਹੁਤ ਵਧੀਆ ਗੱਲ ਕਹੀ ਹੈ ਸਰ, ਪ੍ਰੈਕਟੀਕਲ ਹੈ।
ਪ੍ਰੈਕਟੀਕਲ ਹੈ।
ਮੈਂ ਸਹਿਮਤ ਹਾਂ ਤੁਹਾਡੇ ਨਾਲ।
Positive, do positive.
Do positive, ਬਿਲਕੁਲ ਜੀ।
ਬਹੁਤ
ਜੈ ਹਿੰਦ ਜੀ। ਦੇਖੋ ਜੀ, ਰਣਜੀਤ ਸਿੰਘ ਜੀ ਨੇ ਜੋ ਕਿਹਾ, ਕੋਚ ਸਾਹਿਬ ਨੇ, ਮੇਰੀ ਤੇ ਜ਼ਿੰਮੇਵਾਰੀ ਸੀਗੀ। ਮੈਂ ਪ੍ਰਧਾਨ, ਬਤੌਰ ਪ੍ਰਧਾਨ ਮੈਂ ਕੰਮ ਛੇੜਿਆ ਤਾਂ ਇਹਨੂੰ ਮੈਂ ਪੂਰਾ ਵੀ ਕਰਨਾ ਸੀਗਾ ਜੀ। ਸਭ ਤੋਂ ਪਹਿਲਾਂ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਰਵੀ ਬਾਊ ਜੀ ਦਾ, ਭੁਵਨ ਬਾਊ ਜੀ ਦਾ, ਦਿਵਿਆਂਸ਼ੂ ਜੀ ਦਾ, ਪ੍ਰਵੀਨ ਜੀ ਦਾ। ਇਹਨਾਂ ਦੇ ਪ੍ਰੇਰਨਾ ਸਦਕਾ ਅਸੀਂ ਇਹਨਾਂ ਨੂੰ ਬੁਲਾਇਆ ਜੀ ਗੈਸਟ, ਇਹਨਾਂ ਨੂੰ ਅਸੀਂ ਵੇਟ ਦੇਣਾ ਸੀਗਾ ਨੈਲਕੋ ਦਾ। ਤਾਂ ਅਸੀਂ ਭੁਵਨ ਜੀ ਕੋਲੇ ਅਸੀਂ ਗਏ ਤਾਂ ਸੀਗੇ ਜੀ ਵੇਟ ਦੇ ਵਿੱਚ ਕੁਝ ਸਹਿਯੋਗ ਮੰਗਣ। ਭੁਵਨ ਜੀ ਅਸੀਂ ਮਿਲੇ ਪਹਿਲੀ ਵਾਰ ਸੀਗੀ। ਭੁਵਨ ਜੀ ਹੈਗੇ ਪਾਰਖੀ, ਇਹ ਕਹਿੰਦੇ ਪਹਿਲਾਂ ਮਿਲਾਓ। ਕਹਿੰਦੇ ਜੀ ਮੈਂ ਆਉਂਗਾ, ਪਹਿਲਾਂ ਮੈਂ ਬੰਦਿਆਂ ਨੂੰ ਮਿਲ ਲਵਾਂ ਇੱਕ ਵਾਰੀ।
ਬਿਲਕੁਲ।
ਤਾਂ ਭੁਵਨ ਜੀ ਆਏ ਜੀ, ਇਹਨਾਂ ਦੇ ਚਰਨ ਪਏ ਇੱਥੇ, ਇਹਨਾਂ ਨੇ ਦੇਖਿਆ, ਇਹ ਉਸੇ ਟਾਈਮ ਹੀ ਅਨਾਉਂਸ ਕਰ ਗਏ ਵੀ ਜਿਮ ਦੀ ਨੁਹਾਰ ਬਦਲੋ, ਇਹਨੂੰ ਬੱਚਿਆਂ ਨੂੰ ਇੱਥੇ ਪੂਰੀ ਸਹੂਲਤ ਆਵੇ ਤਾਂ ਜੋ ਬੱਚੇ ਪ੍ਰੋਪਰ ਇੱਥੇ ਗੇਮ ਲਗਾ ਸਕਣ। ਤਾਂ ਜੀ ਏਪੀ ਰਿਫਾਈਨਰੀ ਪ੍ਰਾਈਵੇਟ ਲਿਮਟਿਡ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵੈਸੇ ਤਾਂ ਜੀ ਇਹਨਾਂ ਨੇ ਹੁਣ ਦੇਖੋ ਪੂਰਾ ਸ਼ਹਿਰ ਆਪਣਾ ਕਵਰ ਕੀਤਾ ਹੋਇਆ ਜੀ, ਕੋਈ ਇਹਨਾਂ ਕੋਲ ਚੱਲ ਜਾਵੇ ਤਾਂ ਇਹ ਸਭ ਨੂੰ ਖੁੱਲੇ ਗੱਫੇ ਆ ਜੀ ਇਹਨਾਂ ਕੋਲ।
ਨਹੀਂ,
ਪਰ ਇਹ ਹੈ ਜੀ ਸਪੋਰਟਸ ਦੇ ਖੇਤਰ ਵਿੱਚ ਮੈਂ ਸਮਝਦਾ ਪਹਿਲਾਂ ਹੀ ਤੁਹਾਡਾ ਉਪਰਾਲਾ ਜੀ ਤੇ ਬਹੁਤ ਵੱਡਾ ਉਪਰਾਲਾ ਭੁਵਨ ਜੀ ਹੈ। ਤਾਂ ਜੀ ਹੁਣ ਕੋਚ ਸਾਹਿਬ ਤੋਂ ਅਸੀਂ ਜਿਵੇਂ ਭੁਵਨ ਜੀ ਕਹਿੰਦੇ ਵੀ ਨੈਸ਼ਨਲ ਮੈਡਲ ਦੀ ਉਮੀਦ ਰੱਖਦੇ ਆ ਜੀ। ਕੋਚ ਸਾਹਿਬ ਨੇ ਕਿਹਾ ਵੀ ਬਹੁਤ ਛੇਤੀ ਤੁਹਾਡੀ ਝੋਲੀ ਪਾਵਾਂਗੇ।
ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਬਾਕੀ ਜੀ ਜਿਮ ਤਿਆਰ ਹੈ ਜੀ, ਇਹਦੇ ਨਾਲ ਅਸੀਂ ਇੱਕ ਵਾਸ਼ਰੂਮ ਵੀ ਬਣਾਇਆ ਵਾ ਬੱਚਿਆਂ ਲਈ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਅੱਗੇ ਵੀ ਕੋਈ ਬੱਚਾ ਜਿਹਦੇ ਵਿੱਚ ਕੈਲੀਬਰ ਹੈਗਾ, ਟੈਲੈਂਟ ਹੈਗਾ, ਉਹ ਬੱਚਾ ਜੇ ਆਪਣੀ ਗੇਮ ਨੂੰ ਅੱਗੇ ਲਿਜਾਣ ਲਈ ਹੈਗਾ ਜੀ ਕੈਪੇਬਲ, ਤਾਂ ਕਰ ਭਲਾ ਹੋ ਭਲਾ Sosaity ਏਪੀ ਰਿਫਾਇਨਰੀ ਪ੍ਰਾਈਵੇਟ ਲਿਮਟਿਡ ਦੇ ਨਾਲ ਰਲ ਕੇ ਉਹਨਾਂ ਦੀ ਜ਼ਰੂਰ ਸਹਾਇਤਾ ਕਰੂਗੀ। ਬੱਚੇ ਇੱਥੇ ਆਉਣ, jagraon ਦੇ ਸਪੋਰਟਸ ਨੂੰ ਪ੍ਰਮੋਟ ਕਰਨ, ਨਸ਼ਿਆਂ ਤੋਂ ਦੂਰ ਰਹਿਣ। ਇਹੀ ਜੀ ਸਾਡੀ ਟੀਮ ਦਾ ਇੱਕ ਏਜੰਡਾ ਵਾ, ਇਹੀ ਸਾਡਾ ਮਨੋਰਥ। ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ।
ਤੇ ਇਹ ਜਿੰਮ ਤਾਂ ਸ਼ਹਿਰ 'ਚ ਬਹੁਤ ਹੈਗੇ ਆ, ਪਰ ਉਹ ਜਿੰਮ ਪੈਸਿਆਂ ਵਾਲੇ ਆ। ਪੈਸੇ ਲੈ ਕੇ ਸਿਹਤ ਬਣਾਉਣੀ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਤੇ ਇਹ ਤਨੋਂ ਮਨੋਂ ਧਨੋਂ ਇਹਨਾਂ ਨੇ ਤਾਂ ਆਪਣੀ ਜ਼ਮੀਨ ਦਿੱਤੀ ਹੋਈ ਹੈ ਜੀ ਜਿੰਮ। ਕੋਈ ਨਹੀਂ ਇੱਦਾਂ ਕਰਦਾ ਜੀ। ਮੈਂ ਤਾਂ ਬਹੁਤ ਬਹੁਤ ਧੰਨਵਾਦ ਹੈ ਜੀ ਰਣਜੀਤ ਜੀ ਦਾ ਤੇ ਸਾਡੇ ਜਿਹੜੇ ਏਪੀ ਰਿਫਾਈਨਰੀ ਜਿਹੜੇ ਸਾਡੇ ਸਪੋਰਟਰ ਨੇ, ਸਾਡੇ ਡੋਨਰ ਨੇ, ਤੇ ਸਾਡੇ ਹਰ ਟਾਈਮ ਖੁੱਲ੍ਹੀ ਛੂਟ ਹੈ ਜੀ, ਦੱਸੋ ਹੋਰ ਕੀ ਚਾਹੀਦਾ। ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਤਾਂ ਐਜ਼ ਏ ਵੇਟ ਲਈ ਇਹਨਾਂ ਕੋਲ help ਮੰਗਣ ਗਏ ਸੀ ਤੇ ਇਹ ਕਹਿੰਦੇ ਜੀ ਮੈਂ ਇੱਕ ਵਾਰੀ ਆਊਂਗਾ, ਮੈਨੂੰ ਦਿਖਾਓ ਕੀ ਚੀਜ਼ ਆ। ਇਹਨਾਂ ਨੇ ਆ ਕੇ ਦੇਖਿਆ, ਬੜਾ ਇਹਨਾਂ ਦਾ ਮਤਲਬ ਖੁਸ਼ੀ ਹੋਈ ਦਿਲੋਂ ਤੇ ਭਾਵਨਾ ਜਾਗੀ ਕਿ ਮੈਂ ਹੋਰ ਨਾਲ help ਕਰਨਾ ਚਾਹੁੰਦਾ, ਦੱਸੋ ਤੁਹਾਨੂੰ ਕੀ ਚਾਹੀਦਾ।
ਵਾਹ ਜੀ।
ਇਹ ਸਾਰੀ ਇਹਨਾਂ ਦੀ ਸੋਚ, ਇਹਨਾਂ ਦੀ ਬਦੌਲਤ ਹੀ ਇੱਥੇ ਪਹੁੰਚੇ ਆ। ਬਾਕੀ ਸਾਡੀ ਸਾਰੀ ਟੀਮ, ਸਾਡੇ ਸੈਕਟਰੀ ਸਾਹਿਬ ਨਨੇਸ਼ ਗਾਂਧੀ ਜੀ, ਤੇ ਸਾਡੇ ਆ ਮੈਂਬਰ ਹੈ ਜੀ ਆਪਣਾ ਸਾਹਿਲ ਜੀ, ਤੇ ਪ੍ਰਧਾਨ ਜੀ, ਤੇ ਸਾਰੇ ਸਦਕਾ ਜੀ ਸਾਡੇ ਸੈਕਟਰੀ ਸਾਹਿਬ ਵੀ ਕਹਿ ਰਹੇ ਕਿ ਕੱਲ੍ਹ ਤੋਂ ਆਪਾਂ ਵੀ ਸ਼ੁਰੂ ਕਰੀਏ।
ਨਨੇਸ਼ ਜੀ, ਵਾਹ ਜੀ। ਚੱਲੋਗੇ ਨਾ ਜਿਵੇਂ ਉਹ ਪ੍ਰਧਾਨ ਆਹ ਨਾਲ ਹੀ ਬੈਠੇ ਆ ਜੀ, ਮੋਢੇ ਨਾਲ ਮੋਢਾ।
ਮੈਂ ਤਾਂ ਪਹਿਲਾਂ ਹੀ ਇਹਨਾਂ ਨੂੰ ਬੇਨਤੀ ਕੀਤੀ ਸੀ, ਮੈਂ ਕਿਹਾ ਜੀ ਮੈਂ ਤਾਂ ਤੁਹਾਡੇ ਨਾਲ ਉੱਦਾਂ ਹੀ ਚੱਲੂੰਗਾ, ਆਪਾਂ ਨੂੰ ਕੋਈ ਐਦਾਂ ਪ੍ਰਧਾਨਗੀ ਨਹੀਂ। ਕਹਿੰਦੇ ਇਹ ਸਾਡੇ ਬਣਿਆ ਹੋਇਆ ਪ੍ਰੋਟੋਕਾਲ ਦੇ ਵਿੱਚ ਅਸੀਂ ਇਹ ਚੇਂਜ ਕਰਨਾ ਹੀ ਕਰਨਾ ਵਾ ਹਰ ਸਾਲ।
ਇਹ ਪ੍ਰੋਟੋਕਾਲ ਹੈ।
ਤੇ ਐਤਕੀਂ ਕਹਿੰਦੇ ਤੁਹਾਨੂੰ ਅਸੀਂ ਪ੍ਰਧਾਨਗੀ ਦੇਣੀ ਹੈ। ਮੈਂ ਤਾਂ ਕਿਹਾ ਜੀ ਅਸੀਂ ਤਾਂ ਤੁਹਾਡੇ ਨਾਲ ਉੱਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਾਕੀ ਤੁਸੀਂ ਸਾਡੇ ਹੈਗੇ ਹੋ ਸਰ, ਵੀ ਤੁਹਾਡੀ ਛਤਰ ਛਾਇਆ 'ਚ ਅਸੀਂ ਇੰਨਾ ਪੜ੍ਹੇ ਆ, ਸਭ ਕੁਝ ਕੀਤਾ, ਕੰਮ ਸਿੱਖਿਆ। ਇਹ ਸਾਰਿਆਂ ਦੀ ਤਾਰੀਫ ਕਰਦੇ ਆ। ਨਰੇਸ਼ ਸਰ ਜੀ ਆਪ ਬਹੁਤ ਵੱਡੇ ਪਲੇਅਰ ਰਹੇ ਆ, ਤੁਹਾਨੂੰ ਪਤਾ ਨਹੀਂ ਇਹ ਬਾਕਸਿੰਗ ਦੇ ਵਿੱਚ ਇਹਨਾਂ ਨੇ ਬਹੁਤ ਮੈਡਲ ਜਿੱਤੇ ਆ।
ਵਾਹ ਜੀ ਵਾਹ, ਵਾਹ।
ਇਹ ਅੱਜ ਤੱਕ ਕਿਸੇ ਨੇ ਆਪ ਦਾ ਸ਼ੋਅ ਨਹੀਂ ਕਰਦੇ। ਹਾਂ, ਇਹ ਬਹੁਤ ਤਕੜੇ ਬਾਕਸਰ ਰਹੇ ਆ ਆਪਦੇ ਵੇਲੇ, ਟਾਈਮ ਵੇਲੇ। ਅਸੀਂ ਇਹਨਾਂ ਦੀ ਛਤਰ ਛਾਇਆ 'ਚ ਅਸੀਂ ਵੀ ਬਾਕਸਿੰਗ ਕੀਤੀ ਆ।
ਵਾਹ ਜੀ ਵਾਹ।
ਅਸੀਂ ਵੇਟ ਲਿਫਟਿੰਗ ਕਾਲਜ ਵਿੱਚ ਕੀਤੀ ਆ, ਡੀਪੀ ਸਰ ਹੁੰਦੇ ਸੀਗੇ, ਬਰਾੜ ਸਾਹਿਬ।
ਬਲਰਾਜ।
ਹਾਂ ਜੀ, ਹਾਂ ਜੀ, ਉਹਨਾਂ ਨਾਲ ਅਸੀਂ ਵੀ ਕੀਤੀ ਆ।
ਵਾਹ ਜੀ ਵਾਹ।
ਇਹ ਚੀਜ਼ ਨੂੰ ਦੇਖਦੇ ਹੋਏ ਆਪਣੇ ਬਾਬਾ ਨੰਦ ਸਿੰਘ ਜੀ ਦੀ ਧਰਤੀ ਤੇ ਬਾਬਾ ਈਸ਼ਰ ਸਿੰਘ ਪਰਿਵਾਰ ਜੀ ਦੇ ਬਹੁਤ ਮਿਹਰ ਬਣੀ ਹੈ। ਇੱਥੇ ਆਪਣੇ ਨੌਜਵਾਨ ਜੁੜਨਗੇ, ਨਸ਼ੇ ਤੋਂ ਬਚਣਗੇ, ਤਰੱਕੀਆਂ ਕਰਨਗੇ, ਜੋਬਾਂ ਮਿਲਣਗੀਆਂ।
ਵਾਹ।
ਉਹਦੇ ਵਿੱਚ ਵੀ ਜਿਵੇਂ ਵੀ ਇਹ ਸਾਰਾ ਆਪਣਾ jagraon ਸਮਾਜ ਪਾਊਗਾ ਯੋਗਦਾਨ। ਬਹੁਤ ਵਧੀਆ ਖੁਸ਼ੀ ਦੀ ਗੱਲ ਆ। ਬਹੁਤ ਬਹੁਤ ਧੰਨਵਾਦ ਜੀ।
ਵਾਹ ਜੀ, ਇੱਕ ਵਧਾਈ ਦਿਓ।
ਬਹੁਤ ਬਹੁਤ ਜੀ, ਅੱਜ ਇੱਥੇ ਆ ਕੇ ਖੁਸ਼ੀ ਹੋ ਰਹੀ ਹੈ, ਪ੍ਰਸੰਨਤਾ ਹੋ ਰਹੀ ਹੈ।
ਤੁਸੀਂ ਇਹ ਸਾਰੇ ਪ੍ਰੋਗਰਾਮ ਦੀ ਮੁਹਿੰਮ ਇਸ ਤਰ੍ਹਾਂ ਬਣਾਤੀ ਕਿ ਕਰ ਭਲਾ ਹੋ ਭਲਾ ਤੇ ਏਪੀ ਰਿਫਾਈਨਰੀ ਦਾ। ਮੈਂ ਤਾਂ ਇਹ ਕਹੂੰਗਾ ਜੀ ਕਿ ਅਸੀਂ ਤਾਂ ਸਿਰਫ ਇੱਕ ਮਾਧਿਅਮ ਬਣੇ ਹਾਂ। ਜੋ ਕੋਚ ਸਾਹਿਬ ਕਰ ਰਹੇ ਹੈ, ਇਸ ਜਨਰੇਸ਼ਨ ਲਈ ਕਰ ਰਹੇ ਨੇ, ਬੱਚਿਆਂ ਲਈ ਕਰ ਰਹੇ ਨੇ ਤੇ ਬਿਨਾਂ ਕਿਸੇ ਐਕਸਪੈਕਟੇਸ਼ਨ ਤੋਂ ਜਿਹੜਾ ਸਮਾਜ ਨੂੰ ਸੇਵਾ ਦੇ ਰਹੇ ਨੇ, ਉਹਦਾ ਕੋਈ ਮੁੱਲ ਨਹੀਂ ਹੈ।
ਮੁੱਲ।
ਉਹਨਾਂ ਦੀ ਇਹ ਸੇਵਾ, ਉਹਨਾਂ ਦੀ ਇਹ ਨੀਅਤ ਦੇਖਦੇ ਹੋਏ ਅਸੀਂ ਤਾਂ ਇਹ ਕਹਾਂਗੇ ਕਿ ਅਸੀਂ ਤਾਂ ਕੜੀ 'ਚ ਪਹਿਲੇ ਜੁੜੇ ਹਾਂ, ਇਹੋ ਜਿਹੇ 50 ਹੋਰ ਜੁੜਨਗੇ ਇਹਨਾਂ ਨਾਲ, ਕੜੀ ਨਾਲ, ਜਿਸ ਤਰ੍ਹਾਂ ਇਹ ਆਪਣਾ ਲੈਵਲ ਉੱਪਰ ਵਧਾਉਣਗੇ। ਅਸੀਂ ਤਾਂ ਅੱਜ ਜਸਟ ਇੱਕ ਪੌਦਾ ਲਾਇਆ ਜੀ ਛੋਟਾ ਜਿਹਾ। ਜਦੋਂ ਦੀਵਾਰ ਤੇ ਨੈਸ਼ਨਲ ਮੈਡਲ ਟੰਗੇ ਹੋਏ ਹੋਣਗੇ, ਮੇਰਾ ਵਿਸ਼ਵਾਸ ਹੈ ਕਿ ਅਸੀਂ ਜਿੰਨੀ ਕਾਰਪੋਰੇਟ ਫੰਡਿੰਗ ਪੰਜਾਬ ਦੀ ਹੋਊਗੀ ਤੇ ਇਸ ਨੂੰ ਜਿਹੜੇ ਵੀ ਅੱਛੇ ਪੱਧਰ ਤੱਕ ਲੈ ਕੇ ਜਾਣ ਦੀ ਜ਼ਰੂਰਤ ਹੋਏਗੀ, ਉਹ ਇੱਥੇ ਲੈ ਕੇ ਆਵਾਂਗੇ।
ਵਾਹ ਜੀ।
ਲੈ ਜਾਣਾ ਜੀ ਤੁਸੀਂ, ਸਾਨੂੰ ਗਰੰਟੀ ਹੈ।
ਜਿਹੜਾ ਇਹਨਾਂ ਨੇ ਨਵੀਂ ਜਨਰੇਸ਼ਨ ਦੀ ਨੁਹਾਰ ਹੀ ਮੋੜਤੀ, ਨਸ਼ਿਆਂ ਤੋਂ ਦੂਰ, ਮੋਬਾਈਲ ਤੋਂ ਦੂਰ, ਜਿਸ ਤਰ੍ਹਾਂ ਇਹ ਦੱਸਦੇ ਨੇ, ਤੇ ਟੋਟਲ ਵੈਜੀਟੇਰੀਅਨ ਡਾਈਟ।
ਹਾਂਜੀ।
ਇਹਨਾਂ ਨੇ ਲੋਕਾਂ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਹੈ ਕਿ ਮੋਬਾਈਲ ਤੋਂ ਬਿਨਾਂ ਜ਼ਿੰਦਗੀ ਹੈ, ਵੈਜੀਟੇਰੀਅਨ ਡਾਈਟ ਦੇ ਵਿੱਚ ਵੀ ਪ੍ਰੋਟੀਨ ਹੈ।
ਹਾਂਜੀ।
ਤੇ ਸਪੋਰਟਸ ਨੂੰ ਫੋਲੋ ਕਰਕੇ ਤੁਸੀਂ ਕਿਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕਦੇ ਹੋ। ਅਸੀਂ ਇਹਨਾਂ ਦੀ ਉਹ ਸੋਚ ਦੇ, ਉਹ ਐਫਰਟ ਦੇ ਕਾਇਲ ਹਾਂ ਜੀ ਤੇ ਉਸੇ ਪ੍ਰੇਰਨਾ ਦੇ ਨਾਲ ਅਸੀਂ ਅੱਜ ਇੱਥੇ ਆ ਕੇ ਬੈਠੇ ਹਾਂ। ਤੇ ਦੂਸਰੀ ਗੱਲ ਜੀ ਕਿ ਅਸੀਂ ਕੰਪਨੀ ਦੇ ਬਿਹਾਫ ਤੇ ਹਮੇਸ਼ਾ ਹੀ ਸਮਾਜਿਕ ਕੰਮਾਂ ਦੇ ਵਿੱਚ ਇਨਵੋਲਵ ਹੋਣ ਲਈ ਤਿਆਰ ਹੁੰਦੇ ਹਾਂ, ਬਟ ਸਾਡਾ ਇੱਕ ਦਾਇਰਾ ਸੀਮਿਤ ਹੈ। ਤਾਂ ਜਿਵੇਂ ਅਮਿਤ ਜੀ, ਲੋਕ ਸੇਵਾ Sosaity ਹੈ, ਕਰ ਭਲਾ ਹੋ ਭਲਾ ਹੈ, ਇਹ ਸਾਡੇ ਜਿੰਨੇ ਭਰਾ ਨੇ ਸਾਡੇ ਬਾਹਾਂ ਤੇ ਅੱਖ ਤੇ ਕੰਨ ਨੇ। ਇਹ ਜੇ ਕੋਈ ਅੱਛੀ ਜਾਣਕਾਰੀ ਸਾਡੇ ਤੱਕ ਲੈ ਕੇ ਆਉਂਦੇ ਨੇ, ਸਾਡਾ ਵੀ ਅੰਦਰੋਂ ਦਿਲ ਕਰਦਾ ਕਿ ਯਾਰ ਇਹ ਬੜੀ ਕੱਢ ਕੇ ਲੈ ਕੇ ਆਏ ਨੇ। ਇਹਨਾਂ ਕੋਲ 10 ਪ੍ਰਪੋਜ਼ਲ ਆਉਂਦੇ ਨੇ, ਸਾਡੇ ਕੋਲ ਇੱਕੋ ਹੀ ਲੈ ਕੇ ਆਉਂਦੇ ਨੇ, ਜੋ ਇਹਨਾਂ ਨੂੰ ਲੱਗਦਾ ਕਿ ਇਹ ਸਹੀ ਹੈ, ਹੁਣ ਕਰਨਯੋਗ ਹੈ।
ਬਿਲਕੁਲ ਜੀ।
ਤੇ ਇਹ ਜੋ ਉਪਰਾਲਾ ਹੈ ਜੀ, ਤੇ ਇਸ ਤੋਂ ਬਿਨਾਂ ਵੀ ਕੋਈ ਵੀ ਹੋਰ ਉਪਰਾਲੇ ਨੇ, ਅਸੀਂ ਡੈਫੀਨੇਟਲੀ ਵਿਅਕਤੀਗਤ ਤੌਰ ਤੇ ਵੀ ਤੇ ਕੰਪਨੀ ਦੇ ਤੌਰ ਤੇ ਵੀ ਜੀ ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਜਿੱਥੇ ਯੂਥ ਦੀ ਕੋਈ ਪ੍ਰੇਰਨਾ ਦਾ ਵਿਸ਼ੇ ਹੋਊਗਾ, ਉਹਦੇ 'ਚ ਹੋਰ ਵੀ ਵੱਧ ਕੇ ਹਿੱਸਾ ਲਵਾਂਗੇ।
ਵਾਹ ਜੀ।
Thank you Bhuvan ਜੀ।